ਜਰ ਇਹ ਵੀ ਬਦਨ ਚੇਤੇ ਰੱਖਿਓ ਕੋਟਾ ਚਰ ਰਮਦਾਸ ਦੀ ਧਰਤੀ ਦੇ ਉੱਤੇ ਬਾਬਾ ਬੁੱਢਾ ਸਾਹਿਬ ਦਾ ਸੰਸਕਾਰ ਨਹੀਂ ਕੀਤਾ ਗੁਰੂ ਹਰਗੋਬਿੰਦ ਸਾਹਿਬ ਨੇ ਸਿੱਖ ਕਹਿੰਦੇ ਮਹਾਰਾਜ ਸ਼ਾਮਾ ਪੈਂਦੀਆਂ ਨੇ ਆਹ ਵੇਲਾ ਹੋ ਗਿਆ ਮਹਾਰਾਜ ਸ਼ਾਮਾ ਪੈਂਦੀਆਂ ਆਪਾਂ ਬਾਬਾ ਬੁੱਢਾ ਸਾਹਿਬ ਦਾ ਸੰਸਕਾਰ ਕਰੀਏ ਕਿਉਂਕਿ ਬਾਬਾ ਬੁੱਢਾ ਸਾਹਿਬ ਨਾਲ ਸਿੱਖ ਪ੍ਰੇਮ ਬੜਾ ਕਰਦੇ ਸੀ ਬਾਬੇ ਬੁੱਢੇ ਨਾਲ ਪ੍ਰੇਮ ਕਿਹੜਾ ਨਹੀਂ ਕਰਦਾ ਖਾਲਸਾ ਜੀ ਬਾਬੇ ਬੁੱਢੇ ਦਾ ਨਾਮ ਲੈ ਕੇ ਜੀਵਨ ਸਫਲ ਹੋ ਜਾਂਦਾ ਮਾ ਅੱਜ ਨੂੰ ਕਹਿੰਦੇ ਬਾਬਾ ਜੀ ਸੰਸਕਾਰ ਕਰੀਏ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਸੰਸਕਾਰ ਨਾ ਕਰਨ ਮਹਾਰਾਜ ਸਿੱਖਾਂ ਨੇ ਪੁੱਛਿਆ ਮਹਾਰਾਜ ਕਾਰਨ ਦੱਸੋ ਇਹਦੇ ਜਿੰਨਾ ਚਿਰ ਬਾਬਾ ਸ਼੍ਰੀ ਚੰਦ ਨਹੀਂ ਆਉਂਦੇ ਉਹਨਾਂ ਚਿਰ ਸੰਸਕਾਰ ਨਹੀਂ ਰਹੇ ਬਾਬਾ ਸ਼੍ਰੀ ਚੰਦ ਦੀ ਆਏ ਤੇ ਬਾਬਾ ਬੁੱਢਾ ਸਾਹਿਬ ਦਾ ਸੰਸਕਾਰ ਕਰੂਆ ਗੁਰੂ ਸਾਹਿਬ ਜੀ ਨੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਕੀਤਾ ਫਿਰ ਬਾਬਾ ਗੁਰਦੱਤਾ ਸਾਹਿਬ ਦੀ ਬਰਾਜਮੰਡ ਹੋਏ ਬਾਬਾ ਗੁਰਦੱਤੇ ਜੀ ਵੀ ਕਰਾ ਮਾਤਾ ਵਰਤ ਦੀਆਂ ਰਹੀਆਂ ਖਾਲਸਾ ਜੀ ਉਹ ਬਾਬਾ ਗੁਰਦੱਤਾ ਦੀਨ ਤੁਨੀ ਦਾ ਟਿੱਕਾ ਜੋ ਵਰ ਮੰਗਿਆ ਸੋ ਵਰ ਦਿੱਤਾ ਜੂਨ 1984 ਦਾ ਸਮਾਂ ਆ। 1 ਜੂਨ ਨੂੰ ਸਭ ਤੋਂ ਪਹਿਲੇ ਦਿਨ ਭਾਈ ਮਹਿੰਗਾ ਸਿੰਘ ਜੀ ਬੱਬਰ ਸ਼ਹੀਦ ਹੋਏ ਨੇ। ਉਹਨਾਂ ਨੇ ਬਾਬਾ ਗੁਰਦਤਾ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਸੀ। ਉਹਨਾਂ ਕਹਿੰਦਾ ਬਾਬਾ ਗੁਰਦਤਾ ਸਾਹਿਬ ਜੀ ਦੁਨੀਆ ਦੇ ਲੋਕ ਕਹਿੰਦੇ ਨੇ ਧੰ ਬਾਬਾ ਗੁਰਦਤਾ ਦੀਨ ਤੁਲੀ ਦਾ ਟਿੱਕਾ ਜੋਰ ਵਰ ਮੰਗਿਆ 100 ਵਰਕਤਾ। ਬਾਬਾ ਜੀ ਦੁਨੀਆ ਦੇ ਲੋਕ ਕਿਤੇ ਐਵੇਂ ਨਾ ਮੋੜਦੇ ਹੋਣਾ ਅਜ ਕਰਾਵਾਤ ਵਰਸਾਓ। ਮੈਂ ਮਹਿੰਗਾ ਸਿੰਘ ਅਰਦਾਸ ਕਰਦਾ ਬਾਬਾ ਗੁਰਦਤਾ ਜੀ ਤੁਹਾਡੇ ਚਰਨਾਂ ਦੇ ਵਿੱਚ ਜੇ ਫੌਜ ਚੜ੍ਹ ਕੇ ਆਉਂਦੀ ਹੈ ਪਹਿਲੀ ਗੋਲੀ ਮੇਰੀ ਸਾਥੀ ਦੇ ਵੱਜੇ। ਤਾਰਾ ਪੜੋ ਔਰ ਖਾਲਸਾ ਜੀ ਕਰਾਵਾਤ ਵਾਪਰਦੀ ਹੈ ਇਹ ਗੁਰੂ ਨਾਨਕ ਦਾ ਘਰ ਆ ਇੱਥੇ ਕੁੱਤਿਆਂ ਦੀ ਕਰਾਵਾਤਾਂ ਜੇ ਬਾਬਾ ਮਹਿੰਗਾ ਸਿੰਘ ਬੱਬਰ ਬਾਬਾ ਟਾਲਰਾਏ ਸਾਹਿਬ ਮੋਰਚਾ ਲਾਇਆ ਸੀ ਤੇ ਪਹਿਲੀ ਗੋਲੀ ਪਹਿਲੀ ਝੂਟ ਦੇ ਪਹਿਲੇ ਸ਼ਹੀਦ ਬਾਬੇ ਗੁਰਦਿੱਤਾ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਸੀ ਤੇ ਪਹਿਲੇ ਸ਼ਹੀਦ ਭਾਈ ਮਹਿੰਗਾ ਸਿੰਘ ਬੱਬਰ ਸੀ ਗੁਰੂ ਖਾਲਸਾ ਜੀ ਫਿਰ ਗਾਂ ਚਲੇ ਜਾਓ ਇਹ ਸਾਰੀ ਥੇੜ ਇਹ ਗੁਰੂ ਨਾਨਕ ਦੇ ਘਰ ਦੀ ਹੈ ਗੁਰੂ ਨਾਨਕ ਦਾ ਘਰ ਵੱਡਾ ਇੱਥੋਂ ਜੋ ਬੰਦੋ ਕਥਾ ਜੀ ਇੱਥੇ ਤਾਂ ਕੋਈ ਭਾਵਨਾ ਨਾਲ ਆਵੇ ਸਰਦਾ ਨਾਲ ਆਵੇ ਇੱਕ ਮੈਨੂੰ ਕਹਿੰਦਾ ਇਹਦਾ ਤੂੰ ਬਾਬਾ ਨਿਹੰਗ ਸਿੰਘ ਤੂੰ ਬਾਬਾ ਸ਼੍ਰੀ ਚੰਦ ਦੀ ਕਥਾ ਕਿਉਂ ਕਰਦਾ ਮੈਂ ਕਹਾਂ ਮੈਂ ਤਾਂ ਬਾਬੇ ਅਜੀਤ ਸਿੰਘ ਦੀ ਵੀ ਕਰਦਾ ਬਾਬੇ ਫਲੇ ਸਿੰਘ ਦੀ ਵੀ ਕਰਦਾ ਉਹਨੇ ਤਾਂ ਨਹੀਂ ਤੂੰ ਮੈਨੂੰ ਕਦੀ ਕਿਹਾ ਤੇ ਬਾਬਾ ਸ਼੍ਰੀ ਚੰਦ ਵੀ ਬਰਨਾਨਕ ਸਾਹਿਬ ਦਾ ਪੁੱਤਰ ਹੈ ਜੇ ਮੋਗਨ ਸਿੰਘ ਦੇ ਪੁੱਤਰ ਸਾਹਿਬ